SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 1100-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ, ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ SSF ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਾਵਾਂਗੇ ਆਪਾਂ। SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 1100-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ, ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ SSF ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਾਵਾਂਗੇ ਆਪਾਂ। SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 1100-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ, ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ SSF ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਾਵਾਂਗੇ ਆਪਾਂ। SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 1100-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ, ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ। ਸੋ ਇਹ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ SSF ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਾਵਾਂਗੇ ਆਪਾਂ। SSF ਇੰਨੀ ਕਾਮਯਾਬ ਰਹੀ ਹੈ ਕਿ ਹੁਣ ਤੱਕ 1100-1200 ਤੋਂ ਵੱਧ ਲੋਕਾਂ ਦੀ ਜਾਨ ਬਚਾਤੀ 5 ਮਹੀਨਿਆਂ 'ਚ। ਜਦੋਂ 1 ਫਰਵਰੀ ਤੋਂ ਲਾਂਚ ਹੋਈ ਹੈ SSF, ਤੇ ਹੁਣ ਕਿੰਨੇ ਘੱਟ ਬੰਦੇ ਮਰੇ, ਇਕੱਲੇ ਘੱਟ ਬੰਦੇ ਨਹੀਂ ਮਰੇ, 80 ਲੱਖ ਰੁਪਈਆ ਦੇ ਜੇਵਰਾਤ ਜਾਂ ਕੈਸ਼ ਜਿਹੜਾ ਗੱਡੀਆਂ 'ਚ ਰਹਿ ਜਾਂਦਾ ਜਦੋਂ ਐਕਸੀਡੈਂਟ ਹੋ ਜਾਂਦਾ, ਉਹ ਵੀ ਉਹਨਾਂ ਦੇ ਘਰੇ ਪਹੁੰਚਾਇਆ ਵੀ ਆਹ ਲਓ ਜੀ ਤੁਹਾਡੇ ਪੈਸੇ।
ਸੋ ਇਹ ਪੁੱਛਦੇ ਆ ਮੈਨੂੰ ਬਾਕੀ ਸੂਬਿਆਂ ਵਾਲੇ ਮੁੱਖ ਮੰਤਰੀ ਵੀ ਇਹ ਕਿਵੇਂ ਬਣਾਈ ਹੈ ਜੀ, ਕੀ ਟ੍ਰੇਨਿੰਗ ਹੈ। ਸੋ ਹੋ ਸਕਦਾ ਤੁਹਾਡੇ ਕੋਲੇ ਆਉਣ ਵਾਲੇ ਦਿਨਾਂ 'ਚ ਫਿਲੌਰ ਕਾਫੀ ਟ੍ਰੇਨਿੰਗ ਦਾ ਰਸ਼ ਹੋਵੇ, ਕਿਉਂਕਿ ਕਈ ਸੂਬੇ ਐਸਐਸਐਫ ਵਾਂਗੂ ਆਪਦੀ ਸੜਕ ਸੁਰੱਖਿਆ ਫੋਰਸ ਜਿਹੜੀ ਹੈ ਉਹ ਬਣਾਉਣੀ ਚਾਹੁੰਦੇ ਆ। ਟ੍ਰੇਨਿੰਗ ਆਪਾਂ ਦੇਣੀ ਉਹਨਾਂ ਨੂੰ ਇੱਥੇ, ਪਰ ਪੈਸੇ ਲਾਵਾਂਗੇ ਆਪਾਂ।